ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਕਪਲ ਕੌਸ਼ਲ ਉਸਤਾਦ ਜੀ ਹੋਣੀ ਮਾਣਯੋਗ ਸਤਿਕਾਰਯੋਗ ਪੁੱਜ ਗਏ ਆ। ਤੇ ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਅੱਜ ਇਨਾਮ ਵੰਡ ਸਮਾਰੋਹ ਪੁੱਜ ਗਏ ਜੀ।
ਹਾਂਜੀ, ਉਸਤਾਦ ਮਨਜੀਤ ਸਿੰਘ ਔਜਲਾ ਉਹਨਾਂ ਨੇ ਕੀਤਾ ਸੀ ਜੀ, ਔਰ ਉਹਨਾਂ ਦੇ ਕਹਿਣ ਤੇ ਇਨਵਾਈਟ ਹੋਏ ਸੀ ਅੱਜ ਇੱਥੇ।
ਹੂੰ
ਤੇ ਵਧੀਆ ਇਹਨਾਂ ਦੇ ਮੇਰੇ ਖਿਆਲ ਜਿਹੜੇ ਛੇ ਸੱਤ ਕੱਪ ਉੱਡੇ ਆ, ਸਾਰਿਆਂ ਦਾ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਅੱਜ ਇਹਨਾਂ ਦਾ ਇੱਥੇ ਚੱਲ ਰਿਹਾ ਜੀ। ਔਰ ਕਾਫੀ ਕੱਪਾਂ ਦੀਆਂ ਇਹਨਾਂ ਨੇ ਜਿਹੜੀਆਂ ਅ, ਜਿੱਦਾਂ ਇਹਨਾਂ ਦੇ ਕੋਈ ਛੇ ਜਾਂ ਸੱਤ ਕੱਪ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚ ਹੀ ਇਹਨਾਂ ਨੇ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਅੱਜ ਕਰਨਾ।
ਠੀਕ ਹੈ ਸਰ।
ਔਰ ਬੜੇ ਵਧੀਆ ਇਹਨਾਂ ਨੇ ਇਨਾਮ, ਗੱਡੀਆਂ, ਮੋਟਰਸਾਈਕਲ, ਸਕੂਟਰੀਆਂ।
ਹੂੰ
ਤੇ ਇਹਨਾਂ ਨੇ ਤੇ ਉਸਤਾਦ ਮਨਜੀਤ ਸਿੰਘ ਔਜਲਾ ਹੋਣਾ ਨੇ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਵੱਡੇ ਲੈਵਲ ਤੇ ਕੀਤਾ ਸੀ, ਪਰ ਕੁਝ ਗੱਲਾਂ ਦੀ ਸਹਿਮਤੀ ਨਾ ਹੋਣ ਕਰਕੇ ਉੱਥੋਂ ਦਾ ਰਹਿ ਗਿਆ। ਪਰ ਹੁਣ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਵੀ ਵੱਡੇ ਲੈਵਲ ਤੇ ਜਿਹੜਾ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਵਾਲਾ ਕੱਪ ਬੜੇ ਵੱਡੇ ਲੈਵਲ ਤੇ ਦੇਵਾਂਗੇ। ਉਹਨਾਂ ਨੇ ਆਸ਼ਵਾਸਨ ਦਿੱਤਾ।
ਅਗਲਾ ਦੋ ਹਜ਼ਾਰ ਛੱਬੀ ਵਾਸਤੇ।
ਬਿਲਕੁਲ ਬਿਲਕੁਲ। ਉਹਦੇ ਵਿੱਚ ਵੀ ਹੋ ਸਕਦਾ ਵੀ ਗੱਡੀ ਦੇ ਦੇਣ, ਹੈ ਨਾ, ਤੇ ਨਾਲ ਮੋਟਰਸਾਈਕਲ।
ਚਲੋ ਜੀ, ਇਹੋ ਦੁਆ। ਗੱਡੀ ਦੇ ਦੇਣ, ਤੁਹਾਡਾ ਉਪਰਾਲਾ ਹੋਵੇ ਨਾਲ ਤੇ।
ਦੇਖੋ, ਅਸੀਂ ਜਿਹੜਾ ਸਪਾਂਸਰ ਕਰਦਾ ਸੀ ਉਹਨੂੰ ਕਰ ਸਕਦੇ ਹਾਂ।
ਹੂੰ
ਹੁਣ ਇੱਥੇ ਜਿਹੜਾ ਇਹਨਾਂ ਨੇ ਫੰਕਸ਼ਨ ਕੀਤਾ, ਤਕਰੀਬਨ ਇੱਥੇ ਵੀਹ ਤੋਂ ਪੱਚੀ ਲੱਖ ਰੁਪਏ ਦਾ ਇਨਾਮ ਪਾ ਕੇ ਇਹਨਾਂ ਦਾ ਫੰਕਸ਼ਨ ਹੈ, ਹੈ ਨਾ, ਕਿਉਂਕਿ ਬਾਰਾਂ ਚੌਦਾਂ ਲੱਖ ਮਨਜੀਤ ਉਸਤਾਦ ਜੀ ਹੋਣਾ ਨੇ ਆਪਣੇ ਕੋਲੋਂ ਦਿੱਤਾ ਤੇ ਅੱਠ ਨੌ ਲੱਖ ਦੀਆਂ ਜਿਹੜੀਆਂ ਵਾ ਉਹ ਐਂਟਰੀਆਂ ਵੀ ਹੋਈਆਂ ਇਕੱਠੀਆਂ, ਤੇ ਵੀਹ ਬਾਈ ਲੱਖ ਰੁਪਏ ਦਾ ਕੱਪ ਇੱਕ।
ਹੂੰ ਬਿਲਕੁਲ ਹੈਗੇ, ਹਾਂਜੀ। ਹੂੰ
ਔਰ ਇਹਦੇ ਨਾਲ ਜਿਹੜੀ ਜੰਮੂ ਦੀ ਕਬੂਤਰਬਾਜੀ ਹੈ, ਕਿਆ ਇੱਥੇ ਦਸ ਗਿਆਰਾਂ ਵਜੇ ਸਾਰੇ ਵਿਹਲੇ ਹੋ ਜਾਂਦੇ ਰਹੇ ਆ, ਤੇ ਡਾਰਾਂ ਹੁਣ ਜਿਹੜੀਆਂ ਸ਼ਾਮ ਦੀਆਂ ਛੇ ਛੇ ਸੱਤ ਸੱਤ ਵਜੇ ਦੀਆਂ ਹੋਈਆਂ, ਉਹਨਾਂ ਲੱਗ ਕੇ ਕਬੂਤਰਾਂ ਨੇ ਇੰਨਾ ਟਾਈਮ ਦਿੱਤਾ, ਹੈ ਨਾ, ਬੱਚਿਆਂ ਦੀਆਂ ਬਾਜ਼ੀਆਂ ਉਡਾਈਆਂ ਉਹਨਾਂ ਦੇ, ਮਤਲਬ ਕਿ ਸੱਤ ਸੱਤ ਕਬੂਤਰ ਜਿਹੜੇ ਆ ਚੌਂਹਠ ਪੈਂਹਠ ਘੰਟੇ ਬਣਾਏ ਆ।
ਹੂੰ ਹੂੰ ਇੰਨਾ ਟਾਈਮ ਕੀਤਾ। ਬਿਲਕੁਲ। ਨਾਲੇ ਮੁਬਾਰਕਾਂ ਹੋਣ ਜੀ, ਅਮਨ ਭਾਈ ਵਿਨ ਕਰ ਗਏ ਹੋਏ ਆ।
ਹਾਂਜੀ ਹਾਂਜੀ ਜੀ, ਚਲੋ ਹਾਰ ਜਿੱਤ ਚੱਲਦੀ ਰਹਿੰਦੀ ਹੈ ਜੀ।
ਚੱਲਦੀ ਰਹਿੰਦੀ।
ਤੇ ਸਰਦਾਰ ਗੁਰਵਿੰਦਰ ਸਿੰਘ ਹੋਣਾ ਨੂੰ ਵੀ ਵਧਾਈ ਹੈ ਜੀ, ਉਹਨਾਂ ਨੇ ਵੀ ਸਾਡੇ ਕੋਲੋਂ ਜਿਹੜੀਆਂ ਉਹ ਬਾਜੀ ਜਿੱਤੀ ਆ। ਇੱਕ ਜਗ੍ਹਾ ਇੱਕ ਜਗ੍ਹਾ ਬਰਾਬਰ ਰਹੇ ਆ ਤੇ ਇੱਕ ਜਗ੍ਹਾ ਆਪਾਂ ਉਹ- ਉਹਨਾਂ ਦੇ ਕੋਲੋਂ ਹਾਰੇ ਆ।
ਸ਼ੌਂਕ ਆ ਇੱਕ। ਹਾਂ, ਸ਼ੌਂਕ ਨੂੰ ਵਧਾਉਣਾ ਚਾਹੀਦਾ।
ਸ਼ੌਂਕ ਵਧਾਉਣਾ ਚਾਹੀਦਾ, ਹਾਰ ਜਿੱਤ ਚੱਲਦੀ ਰਹਿੰਦੀ ਹੈ, ਹੈ ਨਾ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਠੀਕ ਹੈ ਉਸਤਾਦ ਜੀ।
ਓਕੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਹੋਰ ਸਿੱਧਾ ਕਿੱਦਾਂ ਮੇਰਾ ਵੀਰ? ਸਭ ਠੀਕ ਆ, thank you ਯਾਰ ਇੰਨੀ ਦੂਰ ਆਉਣ ਦਾ ਮੇਰਾ ਭਰਾ।
ਵਧੀਆ ਜੀ ਉਸਤਾਦ ਜੀ। ਜੀ ਉਸਤਾਦ ਜੀ, ਤੁਸੀਂ ਇਨਵੀਟੇਸ਼ਨ ਭੇਜਿਆ, ਅਸੀਂ ਹਾਜ਼ਰ ਹੋ ਗਏ ਜੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ।
ਹਾਂ, ਹਾਂਜੀ। ਤੇ ਅੱਜ ਫਿਰ ਇਨਾਮ ਵੰਡ ਸਮਾਰੋਹ ਹੋਣ ਜਾ ਰਿਹਾ।
ਜੀ। ਬਿਲਕੁਲ ਜੀ, ਬਿਲਕੁਲ।
ਹੂੰ
ਇਹ ਜਿੱਦਾਂ ਹੁਣ ਦੋ ਸਾਲ ਤੋਂ ਉੱਡਦਾ ਆ ਰਿਹਾ ਟੂਰਨਾਮੈਂਟ ਆ, ਸੈਕਿੰਡ ਈਅਰ ਹੈ, ਥਰਡ ਈਅਰ ਹੁਣ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਡਾਉਣ ਦਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ? ਤਿਆਰੀ ਹੋਏਗੀ, ਠੀਕ ਹੈ ਨਾ? ਤੇ ਜਿਹੜਾ ਜੰਮੂ ਪੰਜਾਬ ਉੱਡੇਗਾ, ਇਹ ਪੰਜਾਬ ਦੇਖਣਗੇ ਭਾਜੀ ਜੱਗੀ ਉਸਤਾਦ ਜੱਗੀ ਸਾਹਿਬ ਤੇ ਖਲੀਫਾ ਹੈਪੀ ਸਾਹਿਬ। ਇਹ ਜ ਉੱਥੇ ਸਾਂਭਣਗੇ ਤੇ ਜੰਮੂ ਇੱਥੇ ਸਾਂਭਣਗੇ ਨਵੇਂ ਮੇਰੇ ਸੈਂਡੀ ਬਾਈ ਆ ਤੇ ਭਰਪੂਰ ਸਿੰਘ ਉਸਤਾਦ ਜੀ ਆ ਤੇ ਰੌਕੀ ਸਾਹਿਬ ਨੇ।
ਇਹ ਜੰਮੂ ਸਾਰਾ ਦੇਖਣਗੇ ਜੀ ਤੇ ਇਹ ਉਸਤਾਦ ਹੁਣੀ ਉੱਥੇ ਫਿਰ ਕਵਰ ਕਰਨਗੇ ਮੇਰੇ ਲਈ।
ਠੀਕ ਹੈ ਜੀ, ਰੋਕੀ। ਠੀਕ ਹੈ, ਬਿਲਕੁਲ ਜੀ, ਬਿਲਕੁਲ।
ਮਜ਼ਾ ਆਏਗਾ, ਕਿਉਂ ਉਸਤਾਦ?
ਮਜ਼ਾ ਆਏਗਾ ਜੀ, ਬਹੁਤ ਸੋਹਣਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬਹੁਤ ਹੀ ਜ਼ਿਆਦਾ ਵਧੀਆ।
ਬਿਲਕੁਲ ਬਿਲਕੁਲ ਜੀ, ਬਸ ਇਹਨਾਂ ਜ਼ਿੰਮੇਵਾਰੀ ਇਹ ਦੇ ਦੇ
ਉਸਤਾਦ ਜੀ, ਸਾਰੇ ਬਹੁਤ ਹੀ ਖੁਸ਼ ਹੈਗੇ ਵੀ ਵਾਕਿਆ ਜੰਮੂ ਦੀ ਕਬੂਤਰਬਾਜੀ ਵੀ ਅੱਗੇ ਨਾਲੋਂ ਵਧੀਆ ਆ ਤੇ ਉਸਤਾਦ ਜੀ ਨੇ ਬੜੀ ਸਪੋਰਟ ਕੀਤੀ ਆ ਤੇ ਸਪੋਰਟ ਤੇ ਸਾਨੂੰ ਅੰਮ੍ਰਿਤਸਰ ਵੀ ਬੜੀ ਲੋੜ ਹੈਗੀ ਸੀ ਉਸਤਾਦ ਜੀ।
ਬਸ ਯਾਰ, ਤੁਹਾਡੇ ਸਾਹਮਣੇ ਮੈਂ ਕਰ ਰਿਹਾ ਸੀ, ਤੁਹਾਨੂੰ ਪਤਾ ਆ ਸਾਰਾ ਕੁਝ। ਹੁਣ ਉਹਨੂੰ ਛੱਡ ਦਈਏ, ਉਹਨੂੰ ਨਾਲ ਲੈ ਜਾਈਏ ਗਾਂਹ ਅਗਲਾ।
ਆਹੋ, ਗਾਂਹ ਵਾਸਤੇ ਜ਼ਰੂਰ।
ਹੁਣ ਇਸੇ ਕਰਕੇ ਆਪਾਂ ਪੰਜਾਬ ਜੰਮੂ ਕਰਨ ਜਾ ਰਹੇ ਹਾਂ ਦੋ ਹਜ਼ਾਰ ਛੱਬੀ ਜੀ, ਠੀਕ ਹੈ ਨਾ?
ਦੋ ਹਜ਼ਾਰ ਛੱਬੀ, ਠੀਕ ਹੈ ਉਸਤਾਦ ਜੀ।
ਸ਼ੌਂਕ ਤੇ ਆਪਾਂ ਸਾਰੇ ਵਧਾਉਣਾ। ਦੇਖੋ, ਮੈਂ ਪੰਜਾਬ ਤੋਂ ਆ, ਠੀਕ ਹੈ, ਮੈਂ ਤਾਂ ਤੈਨੂੰ ਪਤਾ ਕਪੂਰਥਲੇ ਤੋਂ ਬਿਲੋਂਗ ਕਰਦਾ, ਪਰ ਮੈਂ ਤਾਂ ਸ਼ੌਂਕ ਕਰਾਉਣ ਵਾਲਾ ਬੰਦਾ।
ਹਾਂਜੀ, ਬਿਲਕੁਲ ਬਿਲਕੁਲ ਉਸਤਾਦ ਜੀ। ਹੂੰ, ਬਿਲਕੁਲ ਬਿਲਕੁਲ।
ਜਿਹੜਾ ਮੇਰਾ ਵੀਰ ਚੰਗਾ ਚੱਲੂਗਾ, ਸਾਰਾ ਚੰਗਾ। ਮੇਰੀ ਪਾਲਿਸੀ ਤੈਨੂੰ ਪਤਾ ਹੀ ਆ, ਰੀਸੈਂਟਲੀ ਤੂੰ ਦੇਖਿਆ ਹੀ ਆ ਪਾਲਿਸੀ ਮੇਰੀ, ਠੀਕ ਹੈ ਨਾ?
ਆਹੋ, ਨਹੀਂ ਨਹੀਂ, ਪਾਲਿਸੀ ਪਤਾ ਹੀ ਆ। ਹਾਂ, ਬਿਲਕੁਲ ਬਿਲਕੁਲ।
ਕਿ ਮੈਂ ਮੇਰਾ ਵੀਰ ਅਸੀਂ ਸ਼ੌਂਕ ਕਰਾਉਣਾ, ਜਿਹੜਾ ਚੰਗਾ ਕਰੂਗਾ ਬਾਈ ਮੈਂ ਇੱਥੇ ਖੜਾ, welcome ਹੈ, ਕੋਈ ਗੱਲ ਨਹੀਂ।
ਇੱਕ
ਜੀ ਵਡਿਆਈ ਮਾਲਕ ਨੇ ਦੇਣੀ ਹੈ।
ਹਾਂਜੀ, ਰਮੀ ਉਸਤਾਦ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ,
ਰਮੀ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡਾ ਵੀ ਰਿਜ਼ਲਟ ਬਹੁਤ ਵਧੀਆ ਆਇਆ ਅੱਜ।
ਧੰਨਵਾਦ।
ਤੇ ਕਿੰਨੇ ਕੱਪਾਂ ਦੇ ਵਿੱਚ ਆਪਣੀ ਐਂਟਰੀ ਸੀ ਰਮੀ ਸਾਹਿਬ?
ਮੇਰੀ ਅੱਠਾਂ ਕੱਪਾਂ 'ਚ ਐਂਟਰੀ ਸੀ।
ਅੱਛਾ ਜੀ, ਤੇ ਕੀ ਕੀ ਪ੍ਰਾਈਜ਼ ਰਿਹਾ ਉਹਦੇ ਵਿੱਚ?
ਉਹਦੇ 'ਚ ਛੇਆਂ ਕੱਪਾਂ 'ਚ ਵਿਨਰ ਜੇ ਮੈਂ, ਇੱਕ 'ਚ ਸੈਕਿੰਡ ਆ, ਇੱਕ 'ਚ ਥਰਡ ਆ।
ਛੇਆਂ ਕੱਪਾਂ 'ਚ। ਅੱਛਾ, ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾਰਡ ਪਿਜਨਸ ਵੱਲੋਂ ਜੀ ਤੁਹਾਨੂੰ।
ਧੰਨਵਾਦ ਜੀ, ਧੰਨਵਾਦ।
ਤੇ
ਬਾਕੀ ਦੋ ਤਿੰਨ ਹਿੱਟਾਂ ਵੀ ਆਈ ਹਿੱਟਾਂ ਹੈਗੀਆਂ ਸਾਰੇ ਕੱਪਾਂ ਦੇ ਵਿੱਚ, ਸੁਪਰ ਪਰਵਾਜ਼ਾਂ ਵੀ ਹੈਗੀਆਂ ਜੀ।
ਅੱਛਾ, ਹਿੱਟਾਂ ਸਾਰੇ ਕੱਪਾਂ 'ਚ। ਬਿਲਕੁਲ, ਤੁਸੀਂ ਉਹ ਛੋਟੀ ਡਾਇਰੀ ਲਾਈ ਹੋਈ ਆ, ਉਹਦੇ ਉੱਤੇ ਪ੍ਰੋਪਰ ਤੁਸੀਂ ਸਾਰਾ ਲਿਖਦੇ ਜਾਣਾ। ਹਾਂ, ਤੇ ਜੱਗੀ ਸਹੀ ਆਪਣਾ ਕਿੱਦਾਂ ਰਿਹਾ ਅੱਜ ਐਰਕੀ ਪ੍ਰੋਗਰਾਮ?
ਠੀਕ ਆ, ਵਧੀਆ ਰਿਹਾ ਜੀ, ਸ਼ੁਕਰ ਆ ਮਾਲਕ ਦਾ।
ਵਧੀਆ ਰਿਹਾ। ਹਾਂ ਹਾਂ, ਵੀ ਰਲਦਾ ਮਿਲਦਾ ਜਿਹਾ ਜੀ।
ਹਾਂਜੀ, ਪੰਜਾਂ ਕੱਪਾਂ 'ਚ ਵਿੱਚੋਂ ਪਲੇਸ ਆ।
ਅੱਛਾ ਜੀ,
ਹਾਂ, ਮਤਲਬ ਸੈਕਿੰਡ ਵੀ ਆ, ਫਸਟ ਵੀ ਆ, ਥਰਡ ਵੀ ਆ, ਮਤਲਬ ਤਿੰਨਾਂ ਚੌਂ ਕੱਪਾਂ 'ਚੋਂ ਹੈ ਪਲੇਸ।
ਥਰਡ ਵੀ ਆ। ਠੀਕ ਹੈ, ਠੀਕ ਹੈ।
ਬਾਕੀ ਜਿਹੜੀਆਂ ਵਨ ਟੂ ਵਨ ਮੁਕਾਬਲੇ ਆ, ਉਹ ਲਗਭਗ ਸਾਰੇ ਹੀ ਮਾਲਕ ਦੀ ਕਿਰਪਾ ਨਾਲ ਵਿਨ।
ਹੂੰ ਪਰ ਆਪਾਂ ਚਾਹੁੰਦੇ ਆ ਵੀ ਚਲੋ ਜਿੱਦਾਂ ਇੱਥੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਣ ਡਿਆ ਹਨਾ ਸਾਰੇ, ਤੇ ਆਪਣਾ ਵੀ ਉੱਧਰ ਹੋ ਜਾਂਦਾ ਤੇ ਵਧੀਆ ਹੋ ਜਾਣਾ ਸੀ ਹਨਾ।
ਹਾਂਜੀ, ਸਾਡਾ ਵੀ ਪੰਜ ਤਰੀਕ ਨੂੰ ਆ ਜੀ, ਪੰਜ ਪੰਜ ਜੂਨ ਨੂੰ ਕਰ ਰਹੇ ਅਸੀਂ।
ਅੱਛਾ, ਪੰਜ ਤਰੀਕ ਨੂੰ, ਠੀਕ ਹੈ, ਠੀਕ ਠੀਕ ਹੈ ਜੀ।
ਜਿੰਨੇ ਕੁ ਜੋਗੇ ਕੋਸ਼ਿਸ਼ ਕਰਾਂਗੇ ਵੀ ਵਧੀਆ ਕਰੀਏ
ਨਹੀਂ ਨਹੀਂ, ਵ- ਵਧੀਆ ਹੁੰਦਾ ਵਾ ਜੀ ਤੁਹਾਡਾ, ਦੱਸੋ।
ਜਿੰਨੇ ਕੁ ਬਾਕੀ।
ਹਾਂ, ਤੇ ਬਾਕੀ ਮਾਨਕ ਸਾਹਿਬ ਜੀ ਪਾਰਟੀ ਦਾ ਤੇ ਕਿਆ ਬਾਤਾਂ ਵਾ ਜੀ।
ਨਹੀਂ ਨਹੀਂ, ਧੰਨਵਾਦ ਹੈ ਜੀ। ਵੇਖੋ, ਕਿਸੇ ਦੀ ਨਹੀਂ ਉਸਤਾਦ ਦੀ ਵਾਸੀ ਗੱਲ, ਇਹ ਤੇ ਗੁਰੂ ਰਾਮਦਾਸ ਦੀ ਕਿਰਪਾ ਵਾ, ਉਹਦੇ ਹੱਥ ਵਡਿਆਈਆਂ ਨੇ ਜਿਹਨੂੰ ਗੁਰੂ ਰਾਮਦਾਸ ਨੇ ਵਡਿਆਈਆਂ।
ਜੀ। ਹੂੰ ਪਰ ਫਿਰ ਵੀ ਇੱਕ ਲੈਵਲ ਦੇ ਉੱਤੇ ਕਬੂਤਰ ਪੂਰੇ ਕਰਕੇ ਰੱਖਣੇ ਤੇ ਹਿੱਟ ਵੀ ਲਿਆਉਣੀ ਆ ਤੇ ਪਲੱਸ ਐਵਰੇਜ ਵੀ ਬਣਾਉਣੀ ਆ, ਬੜਾ ਔਖਾ ਹੋ ਜਾਂਦਾ। ਨਹੀਂ ਤਾਂ ਜ਼ਿਆਦਾਤਰ ਖਿਡਾਰੀ ਐਵਰੇਜ ਨੂੰ ਤੁਰ ਪੈਂਦੇ ਆ ਤੇ ਹਿੱਟ ਨਹੀਂ ਵੱਜਦੀ ਉਹਨਾਂ ਕੋਲ। ਤੁਸੀਂ ਹਿੱਟ ਵੀ ਲਿਆਉਂਦੇ ਹੋ ਤੇ ਐਵਰੇਜ ਵੀ ਕਰਦੇ ਹੋ, ਉਹਦੇ ਪਿੱਛੇ ਮਤਲਬ ਕਬੂਤਰਾਂ ਦੇ ਸੈੱਟ ਦਾ ਹਿਸਾਬ ਆ ਜਾਂ ਕਿਸ ਤਰ੍ਹਾਂ?
ਨਹੀਂ, ਕਬੂਤਰ ਵੇਖੋ ਜੀ, ਪਿਛਲੇ ਸਾਲ ਵੀ ਮੇਰੇ ਸਾਰੇ ਉਹੀ ਉੱਡੇ ਨੇ ਤੇ ਕਬੂਤਰ ਐਰਕਾਂ ਸਾਲ ਵੀ ਸਾਰੇ ਬਾਜ਼ੀਆਂ 'ਚ ਉਹੀ ਉੱਡੇ ਨੇ।
ਹੂੰ
ਮਾਸੂ ਜੀ ਕਬੂਤਰ ਉਹ ਉਡਾਏ ਜੀ, ਕਬੂਤਰ ਦੋ ਸਾਲ ਤੋਂ ਉਹ ਉਡਾਏ ਆ। ਹੁਣ ਜਿੰਨੀਆਂ ਵੀ ਬਾਜ਼ੀਆਂ ਖੇਡੀਆਂ ਨੇ, ਕਬੂਤਰ ਚੇਂਜ ਕਰਨ ਦੀ ਲੋੜ ਨਹੀਂ ਪਈ। ਕਬੂਤਰ ਵਧੀਆ ਟਾਈਮਿੰਗ ਦੇਈ ਗਏ, ਆਪਣੇ ਟਾਈਮ ਨਾਲ ਆ ਕੇ ਬਹਿ ਜਾਂਦੇ ਸੀ। ਉਹਨਾਂ ਨੂੰ ਮਾੜਾ ਮੋਟਾ ਤਿਆਰ ਕਰਕੇ ਛੱਡ ਦਈਏ, ਕਬੂਤਰ ਵਧੀਆ ਪਰਫਾਰਮੈਂਸ ਦੇ।
ਨਹੀਂ, ਤਿਆਰੀ ਤੁਹਾਡੀ ਬਹੁਤ ਸੋਹਣੀ ਆ, ਵਧੀਆ ਹੱਥ ਆ ਤੁਹਾਡਾ।
ਹਨਾ ਜੱਗੀ ਉਸਤਾਦ ਜੀ? ਵਧੀਆ, ਬਹੁਤ ਵਧੀਆ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਅਸੀਂ ਵਿੰਨੇ ਰਹੇ ਨਾ।
ਠੀਕ ਹੈ ਵੀ ਜਿੱਦਾਂ ਤੁਸੀਂ ਕਹਿ ਰਹੇ ਨਾ ਉਸਤਾਦ ਮਾਨਕ ਸਿੰਘ ਦੀ ਪਾਰਟੀ ਠੀਕ ਹੈ ਜੀ, ਜੀ ਸਦਕੇ ਸੀ ਉਹਨਾਂ ਦੀ ਪਾਰਟੀ, ਪਰ ਉੱਡਣੇ ਹੀ ਰੱਬ ਰਾਖਾ ਪਿਜਨ ਦੇ ਨਾਲ ਹੀ ਆ ਤੇ ਸਦਾ ਉੱਥੇ ਹੀ।
ਉੱਡਦੇ ਉੱਥੇ ਉੱਥੇ ਉੱਡਦੇ ਰੱਬ।
ਅਸੀਂ ਤਾਂ ਹਰ ਇੱਕ ਨੂੰ ਕਹਿੰਦੇ ਹਾਂ, ਬਿਲਕੁਲ ਜੀ ਬਿਲਕੁਲ।
ਉਹ ਤੇ ਚਲੋ ਪਿਆਰ ਆਪ- ਆਪਣਾ ਹੁੰਦਾ ਵਾ। ਆਹੋ, ਸਾਡਾ ਤੇ
ਅਸੀਂ ਕਦੀ ਵੀ ਪੀਜਨ ਨੂੰ
ਉਹਦਾ ਰੀਜ਼ਨ ਇਹ ਆ ਵੀ
ਅ, ਫਰਜ਼ ਕਹਿਣਾ। ਉਹ ਵੀ ਬੜਾ ਮਾਣ ਸਤਿਕਾਰ ਕਰਦੇ ਆ ਜੀ।
ਮਾਨਕ ਭਾਜੀ ਨੇ ਚਲੋ ਬੜੀ ਵਧੀਆ ਗਾਈਡੈਂਸ ਦਿੱਤੀ ਆ, ਪਰ ਇਹ ਸ਼ੁਰੂ ਤੋਂ ਆਪਾਂ ਮਤਲਬ ਹਮ ਉਮਰ ਹੋਣ ਕਰਕੇ ਫਿਰ ਆਪਾਂ ਇਹਨਾਂ ਨੂੰ ਸ਼ਾਗਿਰਦ ਨਹੀਂ ਆਪਣਾ ਕੀਤਾ।
ਆ ਹੂੰ
ਵੀਹ ਕੁ ਸਾਲ ਸਾਨੂੰ ਹੋ ਗਿਆ ਇਕੱਠੇ
ਮਤਲਬ ਰੰਮੀ
ਇਕੱਠੇ ਹੀ
ਹਾਂ, ਵੀਹ ਸਾਲ ਆ।
ਭਾਜੀ ਨਾਲ ਸ਼ੁਰੂ ਤੋਂ ਆਪਾਂ ਇਕੱਠੇ ਹਾਂ, ਹੁਣ ਤੋਂ ਨਹੀਂ ਜਿਉਂ, ਬਹੁਤ ਸਾਲਾਂ ਤੋਂ
ਆਹ ਤੇ ਥੋੜੇ ਆ ਵੀਹ, ਕਿੰਨਾ ਚਿਰ ਹੋ ਗਿਆ।
ਉਹਦੇ 'ਚ ਨਾ ਇੱਕ ਹੋਰ ਗੱਲ ਹੈਗੀ ਜੇ, ਵੀਹ ਸਾਲਾਂ 'ਚ ਅਸੀਂ ਇਕੱਠੇ ਆ ਨਾ, ਤੇ ਵੀਹ ਸਾਲਾਂ 'ਚ ਸਾਡੇ 'ਚ ਕਦੀ ਇਹ ਨਹੀਂ ਆ ਵੀ ਇਹ ਉਹਦੇ ਕਬੂਤਰ ਆ, ਇਹ ਇਹਦੇ ਕਬੂਤਰ ਆ, ਉਹ ਸਾਡੇ ਸਾਡੇ ਸਾਰਿਆਂ ਦੇ ਇੱਕੋ ਛੱਤਾਂ ਦੇ ਇੱਕੋ ਹੀ ਕਬੂਤਰ ਨੇ।
ਲਗਭਗ।
ਉਹ ਭਾਵੇਂ ਸਾਰੇ ਉਹਨਾਂ ਕੋਲ ਲੈ
ਪਰ ਅੱਜ ਕੱਲ੍ਹ ਤੇ ਉਸਤਾਦ ਜੀ ਕਬੂਤਰਾਂ ਪਿੱਛੇ
ਨਹੀਂ ਜੀ ਨਹੀਂ,
ਲੈ, ਭਾਵੇਂ
ਐਫ ਆਈ ਆਰਾਂ ਹੋਣ ਡੀਆਂ ਜੋ।
ਸਾਡੇ 'ਚ ਕਦੀ ਇਦਾਂ ਨਹੀਂ ਹੋਇਆ। ਇਹ ਹਮੇਸ਼ਾ ਇਹ ਵੰਡ ਕੇ ਸੁੱਟਦੇ ਆ ਸਾਰੀਆਂ ਛੱਤਾਂ ਤੇ ਵੀ ਆਪਣੀ ਨਸਲ ਬਚੀ ਜਾਵੇ।
ਸਾਡੇ 'ਚ ਅਸੀਂ ਕਦੀ ਇਹ ਨਹੀਂ ਛੱਤਾਂ।
ਸਹੀ ਗੱਲ ਜੋ ਜੱਗੀ ਉਸਤਾਦ ਜੀ, ਐਫ ਆਈ ਆਰਾਂ ਹੋਣ ਡੀਆਂ ਵਾ। ਮੇਰੇ ਤੇ ਉਹ ਚੱਲੀ ਸੀ, ਮੇਰੇ ਤੇ ਸਾਡੇ ਸਾਡਾ ਹੱਡ ਬੀਤੀ ਗੱਲ ਆ ਤੇ
ਨਹੀਂ ਪਰ ਨਹੀਂ ਨਹੀਂ ਇਹੋ ਜਿਹੀ ਨਹੀਂ ਕੋਈ ਗੱਲ। ਕੋਈ ਵੀ ਗਰੁੱਪ ਆ ਉਨਾ ਚਿਰ ਹੀ ਤਰੱਕੀ ਕਰਦਾ ਜਿੰਨਾ ਚਿਰ ਉਹਨਾਂ 'ਚ ਆਪਸ 'ਚ ਪਾਰਟੀਸ਼ਨ ਨਹੀਂ ਹੈਗੀ। ਮਤਲਬ ਪਿਆਰ ਜਦੋਂ ਆਪਸ 'ਚ ਅਸੀਂ ਈਰਖਾ ਕਰਨ ਲੱਗ ਪੈਂਦੇ ਹਾਂ ਨਾ, ਫਿਰ ਉੱਥੇ ਕੰਮ ਘੱਟਦਾ, ਉੱਥੇ ਤਰੱਕੀ ਨਹੀਂ ਹੁੰਦੀ।
ਪਿਆਰ ਬਣਿਆ ਰਵੇ। ਹੂੰ ਕਰਦਾ।
ਤੇ ਸਾਡੇ 'ਚ ਇਹ ਹੈ ਨਾ ਵੀ ਕੀ ਕਰਦੇ ਵੀ ਜੇ ਇਹਨਾਂ ਕੋਲ ਕੋਈ ਚੀਜ਼ ਪਈ ਹੈ, ਮੰਨ ਲਓ ਮ- ਨਰ ਆ ਜਾਂ ਮਾਦੀ ਆ, ਤੇ ਇਹਨੇ ਭਾਅ ਨੇ ਵੇਖਣਾ ਵੀ ਇਹਦੇ ਘਰ ਪਈ ਹੈ, ਇਹਨੇ ਚੁੱਕਣਾ ਵੀ ਇਹਨੂੰ ਫੜ ਤੂੰ ਵਰਤ, ਇਹਨੂੰ ਬਣਾ।
ਆ ਬਣਾ, ਬਿਲਕੁਲ ਬਿਲਕੁਲ।
ਫਿਰ ਸਾਡਾ ਇਹਦਾ- ਅਸੀਂ ਕਬੂਤਰਾਂ ਨਾਲ ਹੀ ਮਤਲਬ ਨਹੀਂ ਰੱਖਦੇ ਆਪਾਂ,
ਮੇਨ ਆ ਕਿ
ਹੂੰ
ਸਾਡੇ ਹੁਣ ਫੈਮਿਲੀ ਰਿਲੇਸ਼ਨ ਹੋ ਗਿਆ।
ਮੇਨ ਕਿ ਸਾਡੇ ਗਰੁੱਪ ਦੀ ਸਾਰਾ ਸਪੋਰਟ ਆ ਇੱਕ ਦੂਜੇ ਨੂੰ,
ਹੂੰ
ਹਾਂ,
ਨਸਲਾਂ ਤਾਂ ਹੀ ਕਾਇਮ ਰਹਿਣੀਆਂ ਨੇ ਜੇ ਆਪਾਂ ਆਪਣੇ ਸੱਜਣਾ ਮਿੱਤਰਾਂ ਨੂੰ ਵੀ ਥੋੜ੍ਹੀਆਂ ਬਹੁਤੀਆਂ ਭੇਜਾਂਗੇ ਜਾਂ ਉਹ ਸਾਨੂੰ ਭੇਜਣਗੇ, ਫੇਰ ਹੀ ਬਚੀਆਂ
ਪੂਰੀ ਸਪੋਰਟ ਕਰੀਦੀ ਆ।
ਬਿਲਕੁਲ, ਫੇਰ ਹੀ ਬਚੀਆਂ ਰਹਿਣੀਆਂ।
ਰਹਿਣਗੀਆਂ।
ਬਾਈ ਚਾਂਸ ਕੋਈ ਉੱਨੀ ਇੱਕੀ ਹੋ ਗਈ,
ਮੰਨ ਕੇ ਚਲੋ ਵੈਰੈਂਸ, ਜੇ ਕਿਤੇ ਵੈਰੈਂਸ ਆ ਜਾਂਦਾ ਤੇ ਜੇ ਕਿਸੇ ਕੋਲ ਹੋਏਗੀ ਤੇ ਲਿਆ ਕੇ ਫਿਰ ਆਪਾਂ ਵਰਤ ਸਕਦੇ ਨੇ ਨਾ।
ਵੜ ਸਕਦੇ ਹਾਂ।
ਜੇ ਕਹੀਏ ਨਹੀਂ ਜੀ ਅਸੀਂ ਦੇ ਨਹੀਂ ਸਕਦੇ, ਪਰ ਇਹ ਸ਼ੌਂਕ ਇਹਦਾ ਨਾ ਬੱਲਾ, ਇਹ ਦੇ ਅਸੀਂ ਸੱਜਣਾ ਨੂੰ ਸਕਦੇ ਹਾਂ, ਕਿਉਂਕਿ ਅਸੀਂ ਹੋਰ ਜੇ ਕਹਿ ਦਈਏ ਉਹਨੂੰ ਵੀ ਦੇ ਦਈਏ ਉਹਨੂੰ, ਉਹ ਨਹੀਂ ਹੋ ਸਕਦਾ, ਕਿਉਂਕਿ ਸਾਡੀਆਂ ਇਹੋ ਨਸਲਾਂ ਅੱਜ ਤੋਂ ਵੀਹ ਸਾਲ ਪੁਰਾਣੀਆਂ ਉੱਡਣ ਡੀਆਂ ਨੇ,
ਹੂੰ
ਬਾਕੀ ਜਿਹੜੀ ਸਾਡੀ ਇਹ ਟੀਮ ਚੱਲਣ ਦੀ ਨਾ ਰੱਬ ਰਾਖਾ ਪਿਜਨ ਵਾਲਿਆਂ ਦੀ, ਇਹ ਤਕਰੀਬਨ ਸਾਨੂੰ ਜਿੰਨੀ ਕੁ ਟੀਮ ਆ ਤੇ ਉਨੇ ਕੁ ਨੂੰ ਘਰੋਂ ਵੀ ਸਹਿਯੋਗ ਬੜਾ ਪੂਰੀ ਫੈਮਿਲੀ ਦਾ,
ਉਹੋ ਹੀ ਸਾਡੀਆਂ।
ਹੂੰ
ਹਰ ਪੱਖੋਂ ਆਏ ਗਏ ਦਾ, ਜਾਂ ਸਾਨੂੰ ਕਿਸੇ ਨੇ ਡੱਕਣਾ ਚਾਈ ਚਾਈ ਸਾਨੂੰ ਇਹ ਗੱਲ ਕਹਿਣੀ ਵੀ ਠੀਕ ਤੁਸੀਂ ਕਰੋ ਆਪਣਾ ਸ਼ੌਕ। ਉਹਨਾਂ ਨੂੰ ਪਤਾ ਘਰ ਜਾ ਕੇ ਆਪਣਾ ਸ਼ੌਕ
ਆਹੋ, ਤੇ ਜਦੋਂ ਘਰਦਿਆਂ ਦੀ ਸਪੋਰਟ ਨਾਲ ਹੋਵੇ ਤੇ ਫਿਰ ਤੇ ਉਹਦੇ ਨਾਲ ਦੀ ਰੀਸ ਹੀ ਨਹੀਂ ਹੁੰਦੀ।
ਪਰਿਵਾਰ ਸਾਡਾ ਸਹਿਯੋਗ ਬਹੁਤ ਕਰਦਾ।
ਤੇ
ਸਾਰਿਆਂ ਦੇ ਸਾਰਿਆਂ ਦੇ।
ਹੁਣ ਮੈਂ ਇੱਕ ਡੱਕ ਦੇ ਕਬੂਤਰ ਉੱਡੇ ਆ ਨਾ, ਇੱਕ ਡੱਕ ਦੇ ਕਬੂਤਰ ਉੱਡੇ ਆ ਤੇ ਮੈਂ ਐਤਵਾਰ ਹੈਗਾ ਸਾਂ, ਸੋਮਵਾਰ ਦੀ ਰੈਸਟ, ਮੰਗਲਵਾਰ ਮੈਂ ਡਿਊਟੀ 'ਤੇ, ਬੁੱਧਵਾਰ ਦੀ ਰੈਸਟ, ਵੀਰਵਾਰ ਫਿਰ ਕਬੂਤਰ ਉੱਡੇ, ਮੈਂ ਡਿਊਟੀ 'ਤੇ ਸਾਂ। ਮਗਰ ਪਰਿਵਾਰ ਆ ਤੇ ਮਗਰ ਸਾਡੀ ਜਿਹੜੀ ਟੀਮ ਹੈ, ਇਹੋ ਹੀ ਸਾਰਾ ਉਹਨਾਂ ਨੂੰ
ਬੜੇ ਮਾਣਯੋਗ ਸੀਨੀਅਰ ਸੀਗੇ ਜੱਗੀ ਸਾਈ ਤੁਸੀਂ ਵੀ ਹਨਾ, ਬੜਾ ਚਿਰ ਹੋ ਗਿਆ ਕਬੂਤਰ ਉਡਾਉਂਦੇ ਨੂੰ, ਤਜਰਬਾ ਤੁਹਾਡਾ ਵੀ ਹੈਗਾ ਵਾ, ਰੰਮੀ ਸਾਈ ਤੁਹਾਡਾ ਵੀ ਤਜਰਬਾ ਹੈਗਾ ਵਾ। ਤੁਹਾਡੇ ਹਿਸਾਬ ਨਾਲ ਵੈਸੇ ਹਵਾ 'ਚ ਕਬੂਤਰ ਫੇਰਨੇ ਚਾਹੀਦੀ ਆ ਕਿ ਨਹੀਂ ਫੇਰਨੇ ਚਾਹੀਦੀ?
ਫੇਰ ਨਹੀਂ ਚਾਹੀਦੇ।
ਪਤਾ ਨਹੀਂ ਕਿਉਂ ਖਿਡਾਰੀ ਇਸ ਚੀਜ਼ ਤੋਂ ਥੋੜ੍ਹਾ ਜਿਹਾ ਚੱਲਦੇ, ਯਾਰ ਹਵਾ ਜ਼ਿਆਦੀ ਆ ਤੇ ਆਪਾਂ ਨਾ ਉਡਾਈਏ।
ਹਵਾ ਬਾਰੇ ਹਵਾ ਬਾਰੇ ਤਾਂ ਸਾਡਾ ਉਸਤਾਦ ਜੱਗੀ ਵੀਰ ਦੱਸੇਗਾ, ਜਿਹੜਾ ਇਹ ਮਾਰਸ਼ਲ ਆ ਨੇਰੀ ਦਾ, ਇਹਨੇ ਇਹਨੇ ਛੱਡਣੇ ਛੱਡਣੇ ਆ।
ਨਹੀਂ ਪਤਾ ਕੀ ਆ, ਜੇ ਅਸੀਂ ਕਬੂਤਰਾਂ ਦੀ ਟ੍ਰੇਨਿੰਗ 'ਚ ਨਾ ਨਾ ਹਵਾ 'ਚ ਛੱਡਾਂਗੇ, ਕੁਝ ਕਬੂਤਰ ਹੁੰਦੇ ਆ ਗੁੰਮ ਦੇਣ 'ਚ ਬਹੁਤ ਸੋਹਣੇ ਉੱਡਦੇ ਆ, ਪਰ ਉਹ ਹਵਾ ਦੇ ਕੱਚੇ ਹੁੰਦੇ ਆ, ਉੱਥੋਂ ਫਿਰ ਅਸੀਂ ਮਾਰ ਖਾ ਜਾਂਦੇ ਸਿਲੈਕਸ਼ਨ 'ਤੇ।
ਹੂੰ
ਅਤੇ ਜੇ ਅਸੀਂ ਹਵਾ 'ਚ ਕਬੂਤਰ ਫੇਰੇ ਹੋਣਗੇ ਨਾ, ਕਈ ਵਾਰੀ ਕਬੂਤਰ ਕੋਈ ਅੱਗੋਂ ਪਿੱਛੋਂ ਪੰਜ ਘੰਟੇ ਲਾਉਂਦਾ ਤਾਂ ਹਵਾ ਸੱਤ ਅੱਠ ਘੰਟੇ ਵੀ ਲਾ ਜਾਂਦਾ। ਇਹ ਕਰਕੇ ਉਹਨਾਂ ਨੂੰ ਟ੍ਰੇਨਿੰਗ ਜ਼ਰੂਰ ਹੋਣੀ ਚਾਹੀਦੀ। ਫਿਰ ਜਿੱਦਣ ਪਤਾ ਵੀ ਮੌਸਮ ਖਰਾਬ ਆ, ਫਿਰ ਉਹੋ ਜਿਹੇ ਜਾਨਵਰ ਨੂੰ ਅਸੀਂ ਪਾਉਣਾ ਚਾਹੀਦਾ, ਠੀਕ ਹੈ ਨਾ। ਹਵਾ 'ਚ ਕਬੂਤਰ ਉਡਾਉਣੇ ਜ਼ਰੂਰ ਚਾਹੀਦੇ, ਬੱਦਲ ਹੋ ਗਿਆ, ਹਵਾ ਹੋ ਗਿਆ, ਜੇ ਉਡਾਉਂਦੇ ਨਹੀਂ ਤੇ ਫਿਰ ਉਹ ਆਪਣਾ ਫਿਰ ਉੱਥੋਂ ਮਾਰ ਖਾਂਦੇ।
ਕਿਉਂਕਿ ਉੱਦਣ ਕੱਪ ਵਾਲੇ ਦਿਨ ਜਾਂ ਬਾਜੀ ਵਾਲੇ ਦਿਨ ਹਵਾ ਚੱਲ ਪਈ ਤੇ ਫਿਰ ਕਬੂਤਰ ਥੱਲੇ ਆਪਣਾ ਜ਼ੋਰ ਮਾਰਨਗੇ ਜਿੰਨਾ ਮਾਰਨਗੇ, ਤੇ ਉਹ ਫਿਰ ਨੁਕਸਾਨ ਹੀ ਗਾ ਵਾ ਉਹਦਾ, ਹੈ ਨਾ।
ਮੈਂ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਮੇਰੇ ਭਰਾ ਨੂੰ, ਰਮਣੀ ਭਾਈ ਨੂੰ ਤੇ ਪੂਰੀ ਟੀਮ ਨੂੰ
ਹੂੰ। ਨਹੀਂ ਜੀ, ਮੁਬਾਰਕਾਂ ਜੀ ਇਹਨਾਂ ਦੀ ਤੇ ਕਿਆ ਬਾਤ ਹੈ ਜੀ, ਸਲੂਟ ਇਹਨਾਂ ਨੂੰ ਵੀ ਸਲੂਟ ਹੈ ਜੀ।
ਜੰਮੂ ਦੀ ਤਰਫ ਤੋਂ ਬਹੁਤ ਬਹੁਤ ਮੁਬਾਰਕਾਂ। ਆਪਣੀ ਜਿਹੜੀ ਆਪਣੀ ਸ਼ਾਹਜ਼ੋਰ ਆਪਣਾ ਜਿਹੜੀ ਟੀਮ ਹੈ ਆਪਣੀ ਪੰਜਾਬ ਵਾਲੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਵਧੀਆ ਰਿਜ਼ਲਟ ਆਉਂਦਾ ਭਾਈ ਦਾ।
ਇਹ ਸਾਡੇ ਉਸਤਾਦ ਹੈ ਜੀ, ਮਾਣਯੋਗ ਹੈ, ਸੀਨੀਅਰ ਹੈ ਸਾਡੇ ਤੋਂ।
ਨਹੀਂ, ਸਾਡੇ ਉਸਤਾਦ ਜੀ।
ਇਹਨਾਂ ਕੋਈ ਅਸੀਂ ਹੌਲੀ ਹੌਲੀ ਬਸ ਆਹ ਟਿੱਪਾਂ ਲੈ ਲੈ ਕੇ ਸਿੱਖ ਲੈਣੀਆਂ, ਹੌਲੀ ਹੌਲੀ ਗੱਲਬਾਤ ਚੱਲਦੀ ਰਹਿਣੀ ਆ। ਰਮੀ ਉਸਤਾਦ ਜੀ ਨਾਲ ਥੋੜ੍ਹੀ ਜ਼ਿਆਦਾ ਕਰਾਂਗੇ।
ਇਹ ਤੁਹਾਡੇ ਇਲਾਕੇ ਦੇ।
ਸਾਡਾ ਸਾਡਾ ਵੇਖਿਆ ਜਾਵੇ ਤਾਂ ਸਾਡਾ ਮੇਨ ਉਸਤਾਦ ਇਹੋ ਹੀ ਜੇ, ਭਾ ਜੱਗੀ ਸਾਡਾ ਮੇਨ ਉਸਤਾਦ ਜਿਹੜਾ ਜ਼ਰੂਰੀ ਨਹੀਂ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਇਹ ਨਾ ਇੱਕ ਇੱਕ ਬੜੀ ਵਧੀਆ ਗੱਲ ਆ, ਅਸੀਂ ਲਾਗੇ ਲਾਗੇ ਦੇ ਦੋਵੇਂ ਭਰਾ, ਇਹ ਬੱਚਾ ਸਾਡਾ ਬਾਅਦ 'ਚ ਫੌਜੀ ਵੀਰ ਆ ਨਾਲ ਗੁੱਡੂ, ਸਾਡੀ ਜੋਟੀ ਬੜੀ ਪੁਰਾਣੀ ਆ।
ਹੂੰ। ਹਾਂ। ਹੂੰ।
ਅੱਛਾ, ਭਾ ਕੋ ਅਸੀਂ ਕਬੂਤਰ ਲਏ ਇੱਕ ਵਾਰੀ ਮੁੱਲ, ਇਹ ਭਾ ਨੌਕਰੀ ਕਰਦਾ ਹੁੰਦਾ ਪਹਿਲੀ ਵਾਰ।
ਅੱਛਾ ਜੀ।
ਚਲੋ ਇਹ ਭਾ ਨੇ ਦੇ ਤੇ ਤੇ ਅੰਮ੍ਰਿਤਸਰ ਚਲ ਗਏ। ਉਸ ਤੋਂ ਬਾਅਦ ਅਸੀਂ ਬਾਰਡਰ ਤੇ ਆਮ ਹਰ ਬੰਦਾ ਫਿਰਦਾ ਸੀ ਕਬੂਤਰ ਲੈਣ, ਅਸੀਂ ਜਾਂਦੇ ਹੁੰਦੇ ਹਾਂ।
ਹੂੰ।
ਕੁਝ ਸਾਲਾਂ ਬਾਅਦ ਭਾ ਨੇ ਸਾਨੂੰ ਲੱਭਿਆ ਆਪ, ਕੋਈ ਕੰਟੈਕਟ ਨੰਬਰ ਨਹੀਂ ਸੀ। ਇੱਕ ਮੁੰਡੇ ਕੋਲ ਅਸੀਂ ਜਾਂਦੇ ਹੁੰਦੇ ਆ, ਉਹਨੇ ਸਾਡਾ ਨੰਬਰ ਦਿੱਤਾ, ਅਸੀਂ ਫੇਰ ਭਾਲ ਗਏ, ਇਹਨੇ ਆਖਿਆ ਮੇਰੇ ਕੋਲ ਆਓ, ਪਰ ਉਹ ਦਿਨ ਜਾਏ ਤੇ ਅੱਜ ਦਾ ਮਤਲਬ ਐਡੇ ਵਧੀਆ ਫੈਮਿਲੀ ਰਿਲੇਸ਼ਨ ਚੱਲਣ ਦੇ, ਉਤਰਾਅ ਚੜ੍ਹਾਅ ਬੜੇ ਆਏ।
ਆਹੋ। ਤੁਹਾਡੇ ਤੇ ਕਬੂਤਰ ਇੱਕ ਜਗ੍ਹਾ ਮੈਂ ਵੀ ਵੇਖ ਕੇ ਆਇਆ ਵਾਂ, ਸਪੈਸ਼ਲ ਕੜੀ ਪਈ ਹੋਈ ਆ ਉੱਤੇ ਤੇ ਆਂਦੇ ਅਸੀਂ ਸਾਂਭ ਕੇ ਰੱਖਿਆ ਆ। ਮੈਂ ਇਹਨੂੰ ਕਿਉਂ ਸਾਂਭਿਆ ਜੋ? ਆਂਦਾ ਜੱਗੀ ਉਸਤਾਦ ਜੀ ਨਾਲ ਦਾ ਕਬੂਤਰ ਆ।
ਨਹੀਂ ਚਲੋ ਇੱਦਾਂ ਵਾ ਵੀ ਹੁਣ ਤੋਂ ਨਹੀਂ, ਸ਼ੁਰੂ ਤੋਂ ਸਾਨੂੰ ਨਾ ਮਤਲਬ ਕਬੂਤਰ ਚੰਗੇ ਰੱਖਣ ਦਾ ਸ਼ੌਕੀਨ ਆ। ਜਿਹੜੇ ਲੋਕ ਬੱਚਿਆਂ 'ਚ ਪਾਉਂਦੇ ਅਸੀਂ ਉਹ ਉਡਾਉਂਦੇ ਵੀ ਨਹੀਂ।
ਇਹ ਤੇ ਗੱਲ ਹੈ।
ਮਤਲਬ ਇਹ ਗੱਲ ਪੱਕੀ ਆ ਕਿ ਕਬੂਤਰ ਅਸੀਂ ਛਾਂਟ ਲਾ ਕੇ ਰੱਖਦੇ ਹਾਂ,
ਹੂੰ।
ਇਹ ਆ ਵੀ ਹੁਣ ਖਰੀਦਣਾ ਛੱਡਿਆ, ਖਰੀਦਣਾ ਛੱਡਿਆ, ਬਣਾਉਣਾ ਸ਼ੁਰੂ ਕਰ ਵੀ ਆਪਣੇ ਬਣਾਓ।
ਕੜੀਆਂ ਫਿਰ ਉਹਨਾਂ ਨੂੰ ਪਾਉਂਦੇ ਜਿਹੜਾ ਚੰਗਾ ਹੁੰਦਾ ਕਬੂਤਰ। ਹੁਣ ਘਰੇ ਬਣਾਉਂਦੇ ਆ।
ਇਹ ਭਾ ਬੜੇ ਸੋਹਣੇ ਜੋੜੇ ਲਾਉਂਦਾ, ਸੌ ਦੋ ਸੌ ਬੱਚਾ ਇਹਨੇ ਇਕੱਠਾ ਭੇਜ ਦੇਣਾ, ਕੁਝ ਇਹਨਾਂ ਕੋਲ ਪਲਦੇ ਆ, ਸਾਡੇ ਕੋਲ ਪਲਦੇ ਆ, ਇੱਕ ਦੂਜੇ ਨੂੰ ਇੱਦਾਂ ਵਟਾ।
ਬਿਲਕੁਲ ਬਿਲਕੁਲ। ਹੂੰ। ਰਲ ਮਿਲ ਕੇ ਸ਼ੌਂਕ ਹੋ ਜਾਂਦਾ ਬੜਾ ਵਧੀਆ, ਹਨਾ।
ਸਾਡਾ ਇਹ ਹੁੰਦਾ ਜੀ ਅਸੀਂ ਆਪਣੀ ਛੱਤ ਦੀ ਤਿਆਰੀ ਕਰਨ ਦੇ ਆ ਨਾ, ਇਹ ਅਸੀਂ ਭਾ ਜੱਗੀ ਦੀ ਪਹਿਲਾਂ ਤਿਆਰੀ ਕਰਾਉਣੀ, ਉਹ ਤੋਂ ਬਾਅਦ ਫਿਰ ਅਸੀਂ ਆਪਣਾ ਸੁਣਨੇ, ਕਿਉਂਕਿ ਜੇ ਅਸੀਂ ਛੱਤ 'ਤੇ ਭਾ ਕੋ ਅਸੀਂ ਕਬੂਤਰਬਾਜ਼ੀ ਸਿੱਖੀ, ਨਾਲ ਸੱਜਣਤਾ ਵੀ ਰੱਖਣੀ ਚਾਹੀਦੀ ਯਾਰ।
ਹੂੰ। ਹੂੰ।
ਕਬੂਤਰ ਇੱਕ ਖੰਭਾਂ ਦੀ ਮੁੱਠ ਆ, ਅੱਜ ਉਹ ਸਾਡੀ ਉੱਡ ਗਈ ਤੇ ਪਤਾ ਨਹੀਂ ਕਿੱਥੇ ਚੱਲ ਜਾਣੀ ਕਿੱਥੇ ਨਹੀਂ। ਬਸ ਐਵੇਂ ਬਹੁਤੀ ਦਿਲ ਨਾਲ ਨਹੀਂ ਲਾਉਣੀ ਚਾਹੀਦੀ, ਆਉਂਦੇ ਜਾਂਦੇ ਰਹਿਣੇ ਜਿੰਨਾ ਜ਼ਿੰਦਗੀ, ਮਰਦੇ ਵੀ ਰਹਿਣੇ ਜੀਂਦੇ ਵੀ ਰਹਿਣੇ।
ਬਿਲਕੁਲ ਬਿਲਕੁਲ। ਮੈਂ ਨਾ ਇੱਕ ਨਵਾਂ ਵਾਕਿਆ ਵਾ, ਇਹ ਖੇਮ ਕਰਨ ਦਾ ਕਬੂਤਰ ਆ, ਉਹ ਕਿਤੇ ਇੱਥੇ ਅੰਮ੍ਰਿਤਸਰ ਡਿੱਗਾ ਵਾ, ਉਹ ਬੰਦਿਆਂ ਨੇ ਵੀਹ ਹਜ਼ਾਰ ਰੁਪਈਆ ਲਾ ਤਾ ਤੇ ਕਬੂਤਰ ਨਹੀਂ ਦੇਣ ਦੇ। ਮੈਂ ਕਿਹਾ ਪਤਾ ਨਹੀਂ ਕੀ ਭਰਾ
ਬਈ ਇੱਦਾਂ ਨਹੀਂ ਹੋਣਾ ਚਾਹੀਦਾ,
ਅਸੀਂ ਤੇ ਆਪਣੇ ਤੇ ਨਹੀਂ ਵੀਹ ਲਾਉਂਦੇ, ਭਾਵੇਂ ਬਾਜੀ ਜੋੜੇ ਆਇਓ, ਕਿਹੜਾ ਬੰਦਾ ਜਿਹੜਾ ਇੰਨਾ ਲਾ
ਕਬੂਤਰ ਦੇ ਵਿੱਚ
ਚੰਗਾ ਕਬੂਤਰ ਜਿਹੜਾ ਉਹ ਦੇ ਦੇਣਾ ਚਾਹੀਦਾ ਕਿਸੇ ਨੂੰ,
ਗਿਆ।
ਹੈਂ, ਦੇ ਦੇਣਾ ਚਾਹੀਦਾ, ਸ਼ੌਂਕ ਨਾ ਖਰਾਬ ਕਰੇ ਕਿਸੇ ਦਾ, ਕਿ ਨਹੀਂ?
ਦੇਣਾ ਚਾਹੀਦਾ।
ਚਲੋ ਹੋਰ ਜੱਗੀ ਸਾਹਿਬ।
ਮਿਲਦੇ ਆ ਪਰਸੋਂ ਫਿਰ।
ਬਿਲਕੁਲ ਜੀ। ਕੀ ਗੱਲ ਭਾਜੀ, ਕੀ ਹਾਲ ਚਾਲ ਜੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਠੀਕ, ਬਿਲਕੁਲ ਬਿਲਕੁਲ ਬਿਲਕੁਲ, ਸਭ ਓਕੇ ਜੀ, ਸਭ ਬਿਲਕੁਲ ਬਿਲਕੁਲ ਫਿੱਟ ਹੈ ਜੀ।
ਠੀਕ ਠਾਕ ਜੋ? ਹੋਰ ਸੁਣਾਓ, ਘਰ ਪਰਿਵਾਰ, ਸਿਹਤ ਤਬੀਅਤ?
ਤੁਸੀਂ ਠੀਕ ਹੋ?
ਅਸੀਂ ਠੀਕ ਹੈ ਜੀ। ਕਬੂਤਰਬਾਜੀ ਵਾਸਤੇ ਜਜ਼ਬਾ ਪੂਰਾ।
ਬਿਲਕੁਲ ਬਿਲਕੁਲ।
ਤੇ ਇੱਥੋਂ ਲੋਕਲ ਹੀ ਜੋ?
ਜੀ ਜੀ ਜੀ।
ਠੀਕ ਹੈ।
ਹਾਂ, ਸਪੈਸ਼ਲ।
ਸ਼ੌਂਕ ਦਾ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸ਼ੌਂਕ ਵੀ ਜ਼ਿੰਦਗੀ ਦਾ ਹਿੱਸਾ ਹੀ ਹੈ।
ਹੂੰ, ਬਿਲਕੁਲ ਜੀ। ਇਹ ਆਪਣੇ ਵੀਰ ਜੀ, ਸ਼ੁਭ ਨਾਮ ਵੀਰ ਜੀ ਆਪਣਾ?
ਵੀਰ ਜੀ, ਸ਼ੁਭ ਨਾਮ ਮੇਰਾ ਹਰਵਿੰਦਰ ਸਿੰਘ ਹੈ, ਇਸ ਤਰ੍ਹਾਂ ਨਿਕਨੇਮ ਲਿਪੀ ਆਖਦੇ।
ਕੀ ਆ?
ਹਾਂਜੀ।
ਠੀਕ ਹੈ ਜੀ। ਉਹ ਜੀ, ਇਹ ਆਪਣੇ ਹਰਵਿੰਦਰ ਵੀਰ ਜੀ?
ਹਰਵਿੰਦਰ ਸਿੰਘ, ਹਾਂਜੀ।
ਹਾਂਜੀ ਹਾਂਜੀ ਹਰਵਿੰਦਰ ਵੀਰ ਜੀ ਆ। ਤੇ ਤੁਸੀਂ ਸ਼ੌਂਕ ਦਾ ਜਜ਼ਬਾ ਵੇਖ ਲਓ ਕਿ ਮਤਲਬ ਥੋੜ੍ਹਾ ਪੈਰਾਲਾਈਜ਼ ਆ ਤੇ ਪੈਰਾਂ ਤੇ ਫਿਰ ਵੀ ਇਨਾਮ ਵੰਡ ਸਮਾਰੋਹ ਤੇ ਪੁੱਜੇ ਆ, ਤੇ ਐਪਰੀਸ਼ੀਏਟ ਕਰਦੇ ਆ ਜੀ ਤੁਹਾਨੂੰ ਕਿ ਤੁਸੀਂ ਇੱਥੇ ਪੁੱਜੇ ਜੀ।
ਜੀ ਜੀ ਜੀ।
ਹਾਂਜੀ, ਲਓ ਜੀ, ਆ ਜਾਓ। ਅੱਜ ਜਿਹੜਾ prize distribution ceremony, all Jammu committee, ਇੱਕੀ ਜੂਨ ਦੋ ਹਜ਼ਾਰ ਪੱਚੀ ਤੇ ਸਪਾਂਸਰ ਬਾਏ ਸਰਦਾਰ ਮਨਜੀਤ ਸਿੰਘ ਜੀ ਔਜਲਾ ਉਸਤਾਦ ਜੀ ਹੋਣੀ ਯੂ ਐਸ ਏ ਵਾਲੇ। ਤੇ ਆ ਥੱਲੇ ਨਾਲ ਸਭ ਵੀਰਾਂ ਦੀਆਂ ਤਸਵੀਰਾਂ, ਸੈਂਡੀ ਵੀਰ ਜੀ ਹੋਣੀ ਆ। ਠੀਕ ਹੈ, ਆ ਵੇਖ ਲਓ ਜੀ ਇੱਧਰ। ਠੀਕ ਹੈ।